ਲਿਆ ਬਿਸਮਿੱਲਾ। ਦੋਧੀ ਸੇ ਮਿਲੀ ਆਜ ਪੇਮੈਂਟ। ਚਾਚਾ ਪਤਾ ਨਹੀਂ ਸੀਟੀਆਂ ਮਾਰੀ ਜਾਂਦਾ। ਬਸ ਕਰ ਯਾਰ ਚਾਚਾ, ਤੇਰੀ ਉਮਰ ਸੀਟੀਆਂ ਮਾਰਨ ਵਾਲੀ ਨਹੀਂ ਹੈਗੀ। ਕਲੱਚ ਤੇ ਮਸੇ ਫੜਦਾ। ਏ ਅੱਗੋਂ ਮੱਝ ਓਏ। ਚੱਲ ਕੇ ਚਾਚੇ ਨਾਲ ਕੋਈ ਸ਼ੁਗਲ ਮੇਲਾ ਵੀ ਲਾਉਨੇ ਆਂ ਤੇ ਨਾਲੇ ਵਲੌਗ ਦੀ ਕੋਈ ਡਿਸਕਸ ਕਰਨੇ, ਕੱਲ੍ਹ ਅਸੀਂ ਕੀ ਬਣਾਉਣਾ, ਤੇ ਸਰਪ੍ਰਾਈਜ਼ ਵਲੌਗ ਇਨਸ਼ਾਅੱਲਾ ਤੁਹਾਨੂੰ ਵੇਖਣ ਨੂੰ ਮਿਲੇਗਾ ਕੱਲ੍ਹ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ। ਤੇ ਆਪਾਂ ਕਰਦੇ ਆਂ ਅੱਜ ਨਵਾਂ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਆ ਗਏ ਅਸੀਂ, ਅੱਜ ਖਾਲਾ ਕੱਢਣਾ ਹੈ। ਚਾਚਾ, ਕਿੰਨੇ ਕਿੱਲਿਆਂ ਦਾ ਹੋਏਗਾ ਆਪਣਾ?
ਹੈਗਾ 7 ਕੁ ਕਿੱਲਿਆਂ ਦਾ।
7 ਕਿੱਲਿਆਂ ਦਾ ਜਾਂ ਟੋਟਲ ਆਪਣੇ ਕੋਲ ਖਾਲਾ ਹੈਗਾ ਜਿਹੜਾ ਅਸੀਂ ਭਾਈ ਕੱਢਣਾ। ਤੇ ਕੋਸ਼ਿਸ਼ ਕਰਾਂਗੇ ਜਿੰਨਾ ਹੋ ਸਕੇ, ਮੌਸਮ ਥੋੜਾ ਠੰਡਾ ਹੈ, ਗਰਮ ਵੀ ਆ ਤੇ ਠੰਡਾ ਵੀ ਆ, ਹਵਾ ਚੱਲਣ ਦੀ ਵਿੱਚ। ਤੇ ਕੋਸ਼ਿਸ਼ ਇਹੀ ਆ ਕਿ ਜਲਦੀ ਜਲਦੀ ਜਿਹੜਾ ਨਾ ਆਪਦਾ ਖਾਲਾ ਅਸੀਂ ਕੱਢ ਲਈਏ, ਕਿਉਂਕਿ ਟਾਈਮ ਵਾਹਵਾ ਲੱਗ ਜਾਣਾ। ਤੇ ਮਾਸ਼ਾਅੱਲਾ ਕਣਕਾਂ ਆਪਣੀਆਂ ਬਸ ਪੱਕ ਗਈਆਂ ਨੇ, ਦੋ ਚੌਂ ਦਿਨਾਂ 'ਚ ਹੱਥ ਲਾ ਦੇਣਾ ਅਸੀਂ, ਕਿਉਂਕਿ ਇਸ ਖਾਲੇ ਤੇ ਸਾਡੀ ਸਬਜ਼ੀ ਵੀ ਆ ਤੇ ਸਗੋਂ ਸਾਨੂੰ ਜ਼ਰੂਰੀ ਹੈ ਕਿ ਜਿਹੜਾ ਨਾ ਖਾਲਾ ਅਸੀਂ ਕੱਢ ਲਈਏ ਟਾਈਮ ਨਾਲ। ਖਾਲਾ ਅਸੀਂ ਲਿਆ ਕੱਢ, ਉਧਰੋਂ ਨਿਕਲ ਗਿਆ ਸਾਰਾ, ਆਹ ਜਿਹੜਾ ਫਰੰਟ ਤੋਂ ਰਹਿ ਗਿਆ ਬਸ। ਇਹ ਬੇਲਚੇ ਬੁਲਚੇ ਨਾਲ ਕੱਢਣ ਨੇ, ਸਾਡੇ ਹੱਥਾਂ ਦੇ ਹਾਲਾਤ ਵੇਖੋ। ਸ਼ਾਬਾਸ਼, ਸ਼ਾਬਾਸ਼। ਹੈਂ?
ਕਈ ਬੁੜੇ ਤੇ ਮੱਥੇ ਨੂੰ ਆਉਂਦੀ।
ਤੇ ਹੋਰ। ਲਓ ਜੀ, ਕੱਢ ਕੇ ਤੇ ਮੂੰਹ ਹੱਥ ਧੋ ਕੇ ਚੱਲਦੇ ਆਂ ਡੇਰੇ ਤੇ। ਲਓ ਜੀ, 1:30 ਦਾ ਟਾਈਮ ਹੋ ਗਿਆ, ਡੰਗਰ ਕੱਢ ਲਏ ਆ। ਇਹਨਾਂ ਨੂੰ ਲੈ ਕੇ ਜਾਣਾ ਹੁਣ ਛੱਪੜੇ, ਉੱਥੋਂ ਨਵ੍ਹਾਨੇ ਆਂ ਇਹਨਾਂ ਨੂੰ, ਪਾਣੀ ਪੂਣੀ ਇਹਨਾਂ ਨੂੰ ਪਵਾਨੇ ਆਂ। ਹਾਂ, ਹਾਂ, ਹਾਂ। ਚਲੋ, ਚਲੋ, ਚਲੋ। ਲਓ ਜੀ, ਇਹ ਉਨੀ ਚਿਰ ਛੱਪੜੇ ਨਹਾ ਲੈਂਦੇ, ਇਹਨੂੰ ਚਾਚੂ ਹੋਣੀ ਪੱਠੇ ਪਾਉਣਗੇ ਤੇ ਆਪਾਂ ਇਹਨਾਂ ਨੂੰ ਨਵ੍ਹਾ ਕੇ ਤੇ ਬੰਨ੍ਹ ਦੇ ਉੱਤੇ ਤੇ ਬਾਅਦ ਚ ਲਾਨੇ ਆਂ ਚਵਾਈ ਆਪਾਂ। ਆਪਣਾ ਪਤਰੇਰ ਜਿਹੜਾ ਨਾ ਟਰੈਕਟਰ ਲੈ ਕੇ ਆਇਆ ਅੱਜ। ਆਹੋ, ਚੱਲ ਜੀ। ਆਦੀ ਕਰ ਫੋਰਚੂਨਰ ਅੱਗੇ। ਚੱਲ ਵੀ।
ਬੰਦਾ ਆ ਵੱਡਾ ਬੜਾ ਤੂੰ। ਕਲੱਚ ਤੇ ਮਸੇ ਫੜਦਾ। ਏ ਅੱਗੋਂ ਮੱਝ ਓਏ। ਨਹੀਂ, ਇਹ ਸ਼ਹਿਰ 'ਚ ਕਾਮਯਾਬ ਤੇ ਨਹੀਂ ਹੋ ਸਕਦਾ ਐਡੀ ਜਲਦੀ।
ایتھے آ حال ہے۔
ਹਾਂ, ਬਸ ਕਰ। ਲਓ ਜੀ, ਡੰਗਰ ਸਾਡੇ ਚੋਏ ਗਏ ਨੇ, ਦੁੱਧੀ ਆ ਗਿਆ। ਆਉਂਦਿਆਂ ਨਾਲ ਹੀ ਉਹ ਮੱਖੀਆਂ ਨਾਲ ਹੀ ਲੈ ਆਉਂਦਾ ਏ। ਭਾਈ, ਤੇਰੇ ਮੁੰਡੇ ਦਾ ਵਲੌਗ ਬਣ ਕੇ ਅੱਜ ਰਾਤ ਆ ਜਾਏਗਾ। ਕੀ ਹੋਇਆ ਈ?
ਭਰਿਆ ਨਹੀਂ ਜੀ।
ਤੇ ਯਾਰ, ਹੁਣ ਜਿੰਨਾ ਉਹਨਾਂ ਦੇਣਾ ਭਰਨਾ, ਹੋਰ ਅਸੀਂ ਕੀ ਕਰਨਾ, ਕਿਵੇਂ ਭਰਨਾ ਏ? ਹੈਂ? ਯਾਰ ਭਰਾ, ਗਰਮੀਆਂ ਆ ਗਈਆਂ, ਦੁੱਧ ਘਟਣਾ ਹੀ ਘਟਣਾ। ਯਾਰ, ਮਾਝਾ ਕਿਉਂ ਪਾਈ ਜਾਣ ਡਿਆ? ਭਾਈ, ਅਸੀਂ ਤੇ ਤੈਨੂੰ ਰੋਕਣਾ ਮਾਝਾ ਪਾਉਣ ਤੋਂ। ਲੈ ਭਾਂਡਿਆ, ਤੇਰੇ ਨਾਲ ਮੱਖੀਆਂ ਲੱਗੀ ਫਿਰਦੀਆਂ ਨੇ।
ਕੋਈ।
ਭਾਈ, ਆਹ ਮਹੀਨਾ ਮੱਖੀਆਂ ਭਾ ਰਹਿਣੀਆਂ ਰਹਿਣੀਆਂ, ਜਿੰਨਾ ਵੀ ਅਸੀਂ ਕਰ ਲਈਏ ਨਾ, ਮੱਖੀਆਂ ਰਹਿਣੀਆਂ ਰਹਿਣੀਆਂ ਨੇ। ਨਾ ਰੱਖੀ।
ਮੈਂ ਹੱਥ ਲਾ ਤੇ ਭਾਂਡੇ ਤੇ ਭੁੜਕ ਕੇ ਪਰਲੇ ਪਾਸੇ ਜਾ ਪਾਉਣਾ।
ਹਾਂ।
11 ਹੋ ਗਏ ਯਾਰ।
ਚਲੋ।
ਕਿੰਨਾ ਹੋ ਗਿਆ?
15 ਤੇ 11, 26।
ਲੱਗ ਗਈ।
ਦੇ ਦੁੱਧ ਵਾਹਵਾ ਹੀ ਘਟ ਗਿਆ ਸਾਡਾ, ਹਨਾ? ਕਿਉਂ ਦੁੱਧ ਦੇ ਯਾਰ, ਪੈਸੇ ਕੋ ਲਈ ਜਾਓ ਦੋ ਗਾਵਾਂ।
ਗਾਵਾਂ ਦਾ ਨਾਂ ਲੈ, ਗਾਵਾਂ।
ਚਲੋ ਟਾਈਮ ਨਾਲ ਰਜ ਕਰੋ ਯਾਰ, ਕੀ ਕਰਨ ਡਏ ਜੀ?
ਦੁੱਧੀ ਆ, ਤੈਨੂੰ ਕੜਾਹੀ ਖਵਾਈਏ ਅੱਜ।
ਚਲੋ ਖਾ ਲੈਂਦੇ ਕੜਾਹੀ ਤੇਰੀ।
ਆ ਜਾ, ਰਾਤ ਦਾ ਪ੍ਰੋਗਰਾਮ ਸਾਡਾ ਭਾਈ ਅੱਜ। ਆਹੋ।
ਨਹੀਂ ਯਾਰ।
ਵਲੌਗ ਆਏਗਾ ਤੈਨੂੰ ਉਹ ਵੀ।
ਪਰ ਅੱਜ ਨਹੀਂ ਆਉਣਾ।
ਨਹੀਂ ਨਹੀਂ, ਅੱਜ ਕਿੱਥੇ ਆਏਗਾ? ਅੱਜ ਆਪਾਂ ਬਣਾਈ ਤੇ ਭਾਈ ਫਿਰ ਕੱਲ ਆਏਗਾ। ਲਿਆ, ਬਿਸਮਿੱਲਾ। ਦੁੱਧੀ ਸੇ ਮਿਲੀ ਆਜ ਪੇਮੈਂਟ। ਚਾਚਾ ਪਤਾ ਨਹੀਂ ਸੀਟੀਆਂ ਮਾਰੀ ਜਾਂਦਾ। ਬਸ ਕਰ ਯਾਰ ਚਾਚਾ, ਤੇਰੀ ਉਮਰ ਸੀਟੀਆਂ ਮਾਰਨ ਵਾਲੀ ਨਹੀਂ ਹੈਗੀ। ਮੱਖੀਆਂ ਭਾਈ ਆਮ ਹੋਈਆਂ ਫਿਰਦੀਆਂ ਨੇ।
ਦਿਲ ਨਹੀਂ ਹੈ। ਹੈਂ?
ਚਲੋ ਠੀਕ ਹੈ ਭਾਈ, ਦੁੱਧੀ ਹੋ ਗਿਆ ਵੇਹਲਾ, ਜਾਓ ਬਈ ਤੇ ਕੰਮਾਂ ਕਾਰਾਂ ਨੂੰ। ਲਓ ਜੀ, ਚੱਲੇ ਆਂ ਪੱਠਿਆਂ ਨੂੰ, ਵੱਢ ਲਈਏ ਟਾਈਮ ਨਾਲ ਪੱਠੇ, ਕਿਉਂਕਿ ਇੱਕ ਵਲੌਗ ਅੱਜ ਹੋਰ ਸ਼ੂਟ ਕਰਨਾ, ਬੜਾ ਕਮਾਲ ਦਾ ਵਲੌਗ, ਬੜਾ ਇੰਟਰਸਟਿੰਗ ਵਲੌਗ, ਜਿਹੜਾ ਤੁਹਾਨੂੰ ਕੱਲ ਵੇਖਣ ਨੂੰ ਮਿਲੇਗਾ। ਤੇ ਚੱਲਦੇ ਆਂ ਚਾਚੇ ਹੋਣਾਂ ਕੋਲ ਤੇ ਵੱਢ ਲਈਏ ਪੱਠੇ ਹੁਣ, ਉਹ ਵੀ ਵੇਖਣ ਉਡੀਕਣ ਡਏ ਨੇ।
ਚੱਲ ਕੇ ਚਾਚੇ ਨਾਲ ਕੋਈ ਸ਼ੁਗਲ ਮੇਲਾ ਵੀ ਲਾਉਨੇ ਆਂ ਤੇ ਨਾਲੇ ਵਲੌਗ ਦੀ ਕੋਈ ਡਿਸਕਸ ਕਰਨੇ, ਕੱਲ੍ਹ ਅਸੀਂ ਕੀ ਬਣਾਉਣਾ, ਤੇ ਸਰਪ੍ਰਾਈਜ਼ ਵਲੌਗ ਇਨਸ਼ਾਅੱਲਾ ਤੁਹਾਨੂੰ ਵੇਖਣ ਨੂੰ ਮਿਲੇਗਾ ਕੱਲ੍ਹ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਵਿਹਲੇ ਤੇ ਡਾਹੁੰਨੇ ਆਂ ਡੰਗਰਾਂ ਨੂੰ ਪਾਣੀ। ਸ਼ਾਮ ਹੋ ਗਈ ਆ, ਇਹਨਾਂ ਨੂੰ ਡਾਹੁੰਨੇ ਆਂ ਪਾਣੀ। ਹਟ, ਚਲੋ ਚਲੋ ਚਲੋ, ਆ ਜਾ, ਤੂੰ ਨਿਕਲ ਜਾ। ਛੱਪੜੇ ਵਾੜੀਏ ਇਹਨਾਂ ਨੂੰ, ਦਬਾ ਦਬ ਹੋਈਏ ਵਿਹਲੇ। ਮੁੜ ਕੇ ਆਪਣਾ ਇੱਕ ਪ੍ਰੋਗਰਾਮ ਵੀ ਆ, ਉਹ ਅਗਲੇ ਵਲੌਗ 'ਚ ਤੁਹਾਨੂੰ ਵੇਖਣ ਨੂੰ ਮਿਲੇਗਾ। ਲਓ ਜੀ, ਅੰਦਰ ਵਾੜਦੇ, ਸ਼ਾਮ ਹੋ ਗਈ, ਅੰਦਰ ਦੀ ਵਾੜ। ਜੀ ਕਰਦੇ ਆਂ ਆਪਾਂ ਇੱਥੇ ਵੀਡੀਓ the and, ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।